ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ, ਨਜ਼ਰਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸਰਕਾਰ ਨੇ, ਪ੍ਰਸ਼ਾਸਨ ਨੇ ਤੇ ਨਾਲ ਦੇ ਡੈਂਗ ਇੰਡਸਟਰੀਆਂ ਦੇ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ। ਪਰ ਤੁਸੀਂ ਪਹੁੰਚੇ ਹੋ ਭਰਾਵੋ, ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਹ ਜਿੱਤ ਵੱਲ ਇੱਕ ਕਦਮ ਪੱਟਿਆ ਹਲੇ, ਜੋ 40 ਸਾਲ ਤੋਂ ਲਗਾਤਾਰ ਆਪਾਂ ਜ਼ਹਿਰਾਂ ਕੈਮੀਕਲ ਪੀ ਰਹੇ ਹਾਂ। ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਣਾ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਭਰਾਵੋ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ। ਪਰ ਆਪਾਂ ਜੇ ਇਹ ਨਾ ਸੋਚ ਕੇ ਤੁਰ ਜਾਈਏ ਜੇ ਆਪਾਂ ਜਿੱਤ ਲਿਆ ਮੋਰਚਾ, ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ, ਜਿਵੇਂ ਮੈਨੂੰ ਗੱਲ ਹੋਈ ਬਈ, ਉਹ ਕਹਿੰਦੇ ਵੀ ਹਲੇ ਜਿਹੜਾ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਆ, ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ 2 ਦਿਨਾਂ ਦਾ ਸਮਾਂ ਇੱਥੇ ਏਡੀਸੀ ਸਾਹਿਬ ਬੋਲ ਕੇ ਗਏ ਆ ਵੀ 2 ਦਿਨਾਂ ਦੇ ਵਿੱਚ ਏਡੀਸੀ ਵੀ ਅਸੀਂ 2 ਦਿਨਾਂ ਦੇ ਵਿੱਚ ਉਹ ਬਹਾਦਰ ਕੇ ਵਾਲਾ ਜਿਹੜਾ ਸਾਡਾ ਜ਼ਹਿਰ ਆ ਬੰਦ ਕਰ ਦੇਣਾ। ਜਿਹੜਾ 9 ਕਰੋੜ ਲੀਟਰ ਆਪਣਾ ਤਾਜਪੁਰ ਰੋਡ ਵਾਲਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਹੈ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ, ਇੱਕ ਹਫ਼ਤੇ ਦੇ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ।
ਹਾਂਜੀ ਹਾਂਜੀ,
ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਸੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਸੀ ਖਰੂਦ ਪਾਉ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲੇ ਨੇ। ਔਰ ਮੋਰਚੇ ਇੱਥੇ ਲੱਗਦੇ ਰਹੇ ਆ ਬਹੁਤ ਸਮੇਂ ਤੋਂ, ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸਤਲੁਜ ਪੈਣ ਤੋਂ ਰੋਕ ਨਹੀਂ ਸਕੇ। ਔਰ ਤੁਹਾਡੀ ਬਹੁਤ ਵੱਡੀ ਜਿੱਤ ਆ ਕਿ ਤੁਸੀਂ 2.5 ਕਰੋੜ ਲੀਟਰ ਜ਼ਹਿਰ ਆ 2 ਦਿਨਾਂ ਨੂੰ ਬੰਦ ਕਰਾ ਦਿੱਤੀ, ਤੁਹਾਡੀ ਜਿੱਤ ਆ। ਪਰ ਦੁੱਖ ਦੀ ਗੱਲ ਹੈ,
ਭਾਈ ਇਕੱਠੇ ਪਿੰਡ ਤੋਂ, ਹਰਿਆਣੇ ਤੋਂ ਜਸਵੀਰ ਹੈ, ਮੈਂ ਜਾਣਦੀ ਹਾਂ ਤੂੰ।
ਹਾਂ ਬਾਈ, ਹਰਿਆਣੇ ਤੋਂ ਵੀ ਆਇਆ ਬਾਈ, ਧੰਨਵਾਦ ਤੁਹਾਡਾ ਬਾਈ, ਤੁਹਾਡੇ ਲਈ।
50 ਬੰਦੇ ਆਏ ਆ, 50 ਬੰਦੇ ਨੂੰ ਕੋਈ
ਮੈਂ ਪਹਿਲਾਂ ਹੀ ਕਿਹਾ
ਭਾਈ ਸਾਨੂੰ ਹੰਬੜਾ ਚੌਂਕੀ 'ਚ ਡਿਟੇਨ ਕਰ ਲਿਆ, ਤੜਕੇ ਤੋਂ ਹੁਣ ਛੱਡਿਆ।
ਹਮਰਾ ਚੌਂਕੀ ਰਹੇ ਆ ਬਾਈ। ਇੱਕ ਮਿੰਟ ਸੁਣ ਲਿਆ, ਗੱਲ ਸੁਣਨ ਵਾਲੀ ਆ। ਪਰ ਦੁੱਖ ਦੀ ਗੱਲ ਹੈ, ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜ ਲਏ, ਚੌਂਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ੍ਹ ਸੀਗਾ ਉਹਨਾਂ ਨੇ ਬੋਲਿਆ।
ਹਾਂ ਬਿਲਕੁਲ ਬਿਲਕੁਲ,
ਇੱਥੋਂ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ ਹੈ। ਇਹਦਾ ਮਤਲਬ ਸ਼ਾਂਤਮਈ ਹੋ ਗਏ, ਅਸੀਂ ਕੋਈ ਹੁੱਲੜਬਾਜ਼ ਹੋ ਗਏ ਬਈ? ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ। ਮੈਂ ਆਹ ਸਾਰੀ ਪੁਲਿਸ ਖੜੀ ਆ, ਆ ਸਾਰੇ ਅਫਸਰ ਵੀ ਖੜੇ, ਸਾਰੀ ਪੁਲਿਸ ਖੜੀ ਆ। ਤੁਸੀਂ ਆਪਣੇ ਜ਼ਮੀਰ ਤੋਂ ਆਵਾਜ਼ ਸੁਣੋ, ਆਪਣੇ ਜ਼ਮੀਰ ਦੀ, ਆਪਣੇ ਦਿਲ ਦੀ, ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਦਿਲ ਤੋਂ ਪੁੱਛੋ ਕਿ ਇਹ ਲੜਾਈ ਗਲਤ ਆ ਕਿ ਸਹੀ ਆ? ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ। ਇਹ ਜ਼ਹਿਰਾਂ ਤੁਹਾਡੇ ਵੀ ਘਰਾਂ 'ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਵਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਵੀ ਪੀਣ ਯੋਗ ਨਹੀਂ। ਆ ਜਿਹੜੀਆਂ ਫਸਲਾਂ ਖਾਂਦੇ ਹੋ, ਅਨਾਜ ਖਾਂਦੇ ਹੋ, ਆ ਜ਼ਹਿਰਾਂ ਨਾਲ ਹੀ ਸਾਰੇ ਸਾਡੇ ਭਰਤੇ ਖੇਤ ਵੀ ਇਹਨਾਂ ਨੇ। ਧਰਤੀ ਹੇਠਾਂ ਵੀ ਕੈਮੀਕਲ ਪਾਈ ਜਾਂਦੇ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ 'ਚ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਸੋ ਤੁਹਾਡਾ ਵੀ ਫਰਜ਼ ਬਣਦਾ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ, ਲੁਧਿਆਣੇ ਵਾਲੇ, ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖੋ, ਬਲੀਪੁਰ ਪਿੰਡ ਆ। ਜੇ 10 ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਬੇਟਾ 10 ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੀਆਂ ਜ਼ਹਿਰਾਂ ਤੁਹਾਨੂੰ ਪਾ ਕੇ ਮਾਰਤਾ ਯਾਰ। ਅਸੀਂ ਬਿਨਾਂ ਗੱਲ ਤੋਂ ਨਹੀਂ ਬਾਈ ਤੜਫਦੇ ਤੜਫਦੇ, ਪਰ ਨਹੀਂ ਯਾਰ, ਕਦੇ ਆਪਣੀ ਜ਼ਮੀਰ ਦੀ, ਆਪਣੀ ਇਨਸਾਨੀਅਤ ਦੀ ਆਵਾਜ਼ ਨਹੀਂ ਸੁਣੀ ਦੀ ਹੁੰਦੀ ਆ। ਸੋ ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਹੈ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਇਹ ਇਹਨਾਂ ਵੱਲੋਂ ਸਾਰਾ ਕੁਝ ਹੋਇਆ ਭਰਾਵੋ। ਪਰ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਸਪੈਸ਼ਲ ਮੈਂ
ਆ ਜਾ, ਆ ਜਾ ਬਾਈ, ਆ ਜਾ ਬਾਈ, ਸਵੇਰ ਦੇ ਬਹੁਤ ਜ਼ੋਰ ਲੱਗ ਰਿਹਾ ਬਾਈ ਦਾ।
ਦੋ ਸ਼ਬਦ ਬਸ ਬਾਈ, ਦੋ ਸ਼ਬਦ ਮੈਂ ਬਾਈ ਅਮਿਤੋਜ ਬਾਰੇ ਕਹਿਣੇ ਆ।
ਬਾਈ, ਬਹੁਤ ਧੰਨਵਾਦ ਹੈ ਬਾਈ ਦਾ, ਸਿਰਾ
ਬਾਈ ਸੁਣ ਲਓ।
ਸਹੀ ਗੱਲ ਆ।
ਇਹ ਅਸਲ ਯੋਧਾ ਪੰਜਾਬ ਦਾ ਯਾਰ, ਸੱਚੀ ਯੋਧਾ ਬਾਈ।
ਸਹੀ ਗੱਲ ਆ ਬਾਈ, ਸਹੀ।
ਮੈਂ ਜੋ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿਣਾ ਹੁੰਦਾ, ਇਹ ਬਾਈ ਬੰਬੇ ਛੱਡ ਕੇ ਆਏ ਨੂੰ 25 ਸਾਲ ਹੋ ਗਏ ਤੇ ਕਿਰਾਏ ਦੇ।
ਬਾਈ ਜੀ।
ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਮਾਨ ਦਾ ਮੁੰਡਾ। ਲੋਕ ਉਹਦੇ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਤੁਹਾਨੂੰ ਮੈਂ ਵੀ ਦੱਸਣ ਲੱਗਾ ਦੀ ਗੱਲ, ਮੈਂ ਕਿਉਂ ਗੱਲ ਕਰਨ ਲੱਗਿਆ। ਭਗਵੰਤ ਮਾਨ ਨੇ ਅਮਿਤੋਜ ਦੇ ਉੱਤੇ ਪਰਚਾ ਖੁਲਾਤਾ ਸੀ, ਬੰਦ ਹੋਇਆ ਵਾ। ਇਹਨੇ ਕਹਿੰਦੇ ਭਗਵੰਤ ਮਾਨ ਦਾ ਯਾਰ ਆ।
ਉਹ ਭੇਡਾਂ ਕਿਹੜੀਆਂ?
ਇਹ ਉਹ ਯੋਧਾ ਬਾਈ, ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ ਤੇ, ਅੱਖਾਂ ਮੀਚ ਕੇ।
ਵਾਹ ਜੀ ਵਾਹ।
ਅੱਜ ਮੈਨੂੰ ਘੇਰ ਲਿਆ, ਅੱਜ ਮੈਨੂੰ ਘੇਰ ਲਿਆ ਬਾਈ। ਇਹ ਬਿਲਕੁਲ ਇਹ ਜੱਟਾ ਸਿਹਰਾ ਯੋਧੇ ਨੂੰ ਵੀ ਜਾਂਦਾ ਬਾਈ। ਨਹੀਂ, ਮੈਨੂੰ ਘੇਰਿਆ, ਅਗਵਾਈ ਹੁੰਦੀ ਆ ਬਾਈ।
ਬਾਈ, ਸਿਰਾ ਕਰਾ ਬਾਈ ਨੇ ਸਿਰਾ।
ਹਾਂ, ਹੈਂ? ਕਿਵੇਂ ਜੀ? ਮੈਨੂੰ ਮੋਗੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਹੁੰਦਾ, ਪਿੰਡ ਨਹੀਂ ਪਤਾ। ਸੋ ਬਾਈ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਾਂ ਅਗਲੀਆਂ ਲੜਾਈਆਂ ਹਲੇ ਭਰਾਵੋ, ਜੇ ਆਈ ਆਪਾਂ ਇਕੱਠ ਕਰੇ। ਸਾਡੇ ਬੰਦੀ ਸਿੰਘਾਂ ਦੀ ਮੈਂ ਗੱਲ ਕਰਨ ਲੱਗਿਆ, ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸਾਡਾ, ਜ਼ਰੂਰ ਪਹੁੰਚਿਆ ਕਰੋ ਯਾਰ। 30-30, 35-35 ਸਾਲ ਦੇ ਅੰਦਰ ਬੈਠੇ ਆ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠਾ ਵਾ, ਬਾਪੂ ਡੱਲੇਵਾਲ ਬੈਠਾ ਮਰਨ ਵਰਤ ਦੇ ਉੱਤੇ, ਸਾਡੇ ਸ਼ੰਭੂ ਤੇ ਖਨੌਰੀ ਸਾਡੀਆਂ ਜ਼ਮੀਨਾਂ, ਸਾਡੀਆਂ ਨਸਲਾਂ ਬਚਾਉਣ ਖਾਤਰ ਬੈਠੇ ਆ ਬਾਈ। ਸਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਕੋਈ ਵਖਰੇਵਾਂ ਨਹੀਂ ਕਿਸੇ ਨਾਲ ਸਾਡਾ, ਕੋਈ ਸਾਡਾ ਮੈਂ ਉਹੀ ਗੱਲ ਕਰਦਾ, ਕੋਈ ਸਾਡਾ ਕਿਸੇ ਰੌਲਾ ਗੋਲਾ ਨਹੀਂ ਬਾਈ। 6 ਤਰੀਕ ਨੂੰ ਸਾਡੇ ਕਿਸਾਨਾਂ ਨੇ ਗਾਹਾਂ ਨੂੰ ਫੇਰ ਵਧਣਾ। ਨੌਜਵਾਨੋ, ਤੁਹਾਡੀ ਲੋੜ ਆ ਉੱਥੇ ਵੀ ਬਾਈ। ਨਹੀਂ, ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜ੍ਹਦਾ ਤੁਰਿਆ ਆਉਂਦਾ। ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ, ਅੱਜ ਇੱਥੇ ਆਹ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਸੀ, ਲੱਖਾਂ ਦਾ। ਕੋਈ ਹਰਿਆਣਾ ਤੋਂ ਆ ਗਿਆ, ਕੋਈ ਰਾਜਸਥਾਨ ਤੋਂ ਆ ਗਿਆ, ਕੋਈ ਬਠਿੰਡੋਂ, ਮਾਨਸਾ, ਫਰੀਦਕੋਟ ਤੋਂ, ਮੁਕਤਸਰੋਂ ਆ ਗਿਆ, ਕੋਈ ਮੋਗਿਓਂ ਆ ਗਿਆ, ਕੋਈ ਲੁਧਿਆਣਿਓਂ ਆ ਗਿਆ। ਪਰ ਇੱਥੇ ਨੇੜਲੇ ਪਿੰਡਾਂ ਵਾਲੇ ਕਿੱਥੇ ਨੇ ਜਿਹੜੇ ਪੀੜਤ ਨੇ ਬਾਈ? ਗਿਣਤੀ ਦੇ ਆਏ ਹੋ।
ਬਾਈ, ਕੁੱਲਰੀਆਂ ਤੋਂ ਆਏ ਆ।
ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਮੈਨੂੰ ਲੱਗੀ ਜਿਹੜੀ ਸਾਡੇ ਇੱਥੇ ਮਹਾਜਨ ਭਰਾ ਵੀ ਆਏ, ਸਾਡੇ ਸੇਠ ਭਰਾ ਨਾ ਇੱਥੇ ਜਿਹੜੇ ਕਹਿੰਦੇ ਸੀ ਵੀ ਹਿੰਦੂ ਕਿਤੇ ਖੜਦੇ ਨਹੀਂ ਕਿਸੇ ਹੱਥ 'ਚ, ਉਹ ਵੀ ਆਏ ਆ ਯਾਰ।
ਬਾਈ ਲੱਖੇ, ਬਾਈ ਲੱਖੇ, ਬਾਈ ਕੁੱਲਰੀਆਂ ਤੋਂ ਆਏ ਆ, ਕੁੱਲਰੀਆਂ ਤੋਂ। ਕੁੱਲਰੀਆਂ ਤੋਂ ਬਾਈ ਤੋਂ ਗਿਆ ਹੋਇਆ।
ਬਾਈ ਵੀ ਇਹ ਪਾਣੀ ਤਾਂ ਯਾਰ ਸਾਰਿਆਂ ਦਾ ਸਾਂਝਾ ਯਾਰ, ਇਹ ਹਿੰਦੂ ਦਾ ਨਾ ਸਿੱਖ ਦਾ, ਮੁਸਲਮਾਨ ਦਾ, ਪਾਣੀ ਦੀ ਕੋਈ ਜਾਤ ਹੈ, ਕੋਈ ਧਰਮ ਹੈ? ਸੋ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਤੜਕੇ ਜਦ ਤੋਂ ਕੱਲ੍ਹ ਅੱਜ ਗ੍ਰਿਫਤਾਰ ਕਰ ਲਿਆ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਬਾਈ। ਹੁਣ ਕਿਹਦਾ ਕਿਹਦਾ ਨਾਂ ਲੱਗੇ ਤੁਸੀਂ ਸਾਰੇ ਹੀ। ਨਵਦੀਪ ਆਇਆ ਬਾਈ ਵਾਟਰ ਕੈਨਨ ਵਾਲਾ, ਇਹ ਹਰਿਆਣੇ ਤੋਂ ਬਾਈ ਹਮੇਸ਼ਾ ਹੀ ਆਪਣੇ ਨਾਲ ਕਰਦਾ। ਸੋ ਰੋਡ ਵਰਕ ਸੋਨੀਆ ਮਾਂਟੋ, ਜਿੰਨੇ ਵੀ ਆਏ ਆ ਬਾਈ ਸਾਰੇ ਤੁਸੀਂ ਧੰਨਵਾਦ। ਵੀ ਕਿਹਦਾ ਕਿਹਦਾ ਮੈਂ ਬਾਹਲਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਹੁਣ ਇੱਕ।